ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਸਾਨੂੰ ਸਾਰਿਆਂ ਨੂੰ ਪਤਾ ਹੀ ਆ, ਜਿਵੇਂ ਸਾਡੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਨੇ ਕਾਫੀ ਨੁਕਸਾਨ ਕੀਤਾ ਹੈ। ਸੋ ਸਾਡੇ ਪੰਜਾਬੀ ਵੀਰ ਸਾਰੇ ਪੰਜਾਬ ਦੇ ਵਿੱਚੋਂ ਹਿੰਦੂ, ਸਿੱਖ, ਮੁਸਲਮਾਨ, ਹਰਿਆਣੇ ਦੇ ਵੀ ਵੀਰ ਆ ਕੇ ਮਦਦ ਕਰ ਰਹੇ ਆ। ਧੰਨਵਾਦ ਆ ਸਾਰਿਆਂ ਦਾ ਜਿਹੜੇ ਅੱਜ ਦੁੱਖ ਦੀ ਘੜੀ ਦੇ ਵਿੱਚ ਆ ਕੇ ਨਾਲ ਖੜ੍ਹ ਗਏ। ਪਰ ਹਾਲਾਤ ਤੇ ਹੌਸਲੇ ਦੀ ਲੋੜ, ਸਾਥ ਦੀ ਲੋੜ ਉਦੋਂ ਜ਼ਿਆਦਾ ਪੈਣੀ ਹੈ ਜਦੋਂ ਇਹ ਪਾਣੀ ਘਟ ਜਾਣਾ ਹੈ ਤੇ ਜਦੋਂ ਸਾਰਿਆਂ ਨੇ ਆਪਣੇ ਘਰਾਂ ਦੀ, ਆਪਣੀਆਂ ਫਸਲਾਂ ਦੀ, ਆਪਣੇ ਕਾਰੋਬਾਰਾਂ ਦੀ ਬਰਬਾਦੀ ਵੇਖਣੀ ਹੈ। ਉਹ ਬਰਬਾਦੀ ਵੇਖਣ ਵੇਲੇ ਉਹਨਾਂ ਭੈਣਾਂ ਭਰਾਵਾਂ ਨੂੰ ਹੌਸਲਾ ਦੇਣ ਦੀ ਲੋੜ ਪੈਣੀ ਹੈ। ਮੈਨੂੰ ਲੱਗਦਾ ਕਿ ਅੱਜ ਨਾਲੋਂ ਉਦੋਂ ਵੱਧ ਸਾਥ ਦੀ ਲੋੜ ਹੋਊਗੀ, ਕਿਉਂਕਿ ਜਿੱਥੇ ਜ਼ਰੂਰੀ ਚੀਜ਼ਾਂ ਦੀ ਲੋੜ ਪੈਣੀ ਹੈ, ਵਸਤੂਆਂ ਦੀ ਲੋੜ ਪੈਣੀ ਹੈ, ਉੱਥੇ ਹੌਸਲੇ ਦੀ ਲੋੜ ਬਹੁਤ ਪੈਣੀ ਹੈ। ਕਿਉਂ? ਕਿਉਂਕਿ ਫਸਲਾਂ ਦੇ ਵਿੱਚ ਕਈ ਕਈ ਫੁੱਟ ਰੇਤਾ ਚੜ੍ਹ ਜਾਣਾ, ਘਰਾਂ ਵਿੱਚ ਰੇਤਾ ਚੜ੍ਹ ਜਾਣਾ, ਚੀਜ਼ਾਂ ਨੇ ਬਰਬਾਦ ਹੋ ਜਾਣਾ। ਜਿਹੜੀਆਂ ਆਮ ਵਰਤੋਂ ਦੀਆਂ ਚੀਜ਼ਾਂ ਨਾ, ਫਰਿੱਜਾਂ ਜਾਂ ਹੋਰ ਨਿੱਕ ਸੁੱਕ, ਜਿਹੜਾ ਸਾਡੇ ਘਰਾਂ ਪਰਿਵਾਰਾਂ ਦੇ ਵਿੱਚ ਚੁੱਲ੍ਹੇ ਚੌਂਕੇ ਵਿੱਚ ਅਕਸਰ ਵਰਤੀਆਂ ਜਾਣ ਵਾਲੀਆਂ ਚੀਜ਼ਾਂ, ਸਿਲੰਡਰ, ਚੁੱਲ੍ਹੇ, ਇਹਨਾਂ ਚੀਜ਼ਾਂ ਦੀ ਲੋੜ ਪੈਣੀ ਹੈ। ਸੋ ਹੁਣ ਅਕਸਰ ਵੀਡੀਓ ਦੇ ਵਿੱਚ ਵੇਖਦੇ ਹਾਂ ਕਿ ਕੁਝ ਲਾਲਚੀ ਲੋਕ ਨਜਾਇਜ਼ ਹੀ ਦੂਰੋਂ ਪਿੰਡਾਂ ਦੇ ਵਿੱਚੋਂ ਆ ਕੇ ਜਾਂ ਹਰ ਇੱਕ ਦਾਨੀ ਸੱਜਣ ਤੋਂ ਮਿਲਣ ਵਾਲਾ ਦਾਨ ਸਹਾਇਤਾ ਨੂੰ ਇਕੱਠੀ ਕਰੀ ਜਾਂਦੇ ਆ, ਜਮ੍ਹਾਂਖੋਰੀ ਕਰੀ ਜਾਂਦੇ ਆ, ਉਹਨੇ ਇੱਕ ਦਿਨ ਖਰਾਬ ਹੋ ਜਾਣਾ। ਤਾਂ ਪੰਜਾਬੀ ਵੀਰਾਂ ਨੂੰ ਬੇਨਤੀ ਹੈ, ਜਿਹੜੇ ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਦੇ ਤੌਰ 'ਤੇ ਸੇਵਾ ਕਰ ਰਹੇ ਆ, ਇੱਕ ਸਿਸਟਮ ਬਣਾਓ ਕਿ ਜਿਨ੍ਹਾਂ ਲੋਕਾਂ ਨੂੰ ਪਹਿਲਾਂ ਰਾਸ਼ਨ, ਪਸ਼ੂਆਂ ਦਾ ਚਾਰਾ, ਫੀਡ ਜਾਂ ਤੇਲ ਮਿਲ ਗਿਆ, ਉਹਨਾਂ ਦੀ ਬਜਾਏ ਜਿਨ੍ਹਾਂ ਕੋਲੇ ਚੀਜ਼ਾਂ ਨਹੀਂ ਪਹੁੰਚੀਆਂ ਉਹਨਾਂ ਤੱਕ ਇਹ ਪਹੁੰਚ ਕੀਤੀ ਜਾਵੇ।
ਤੇ ਦੁਬਾਰਾ ਫਿਰ ਉਦੋਂ ਜਾਇਆ ਜਾਵੇ ਜਦੋਂ ਜ਼ਰੂਰਤ ਹੋਵੇ, ਜਦੋਂ ਵਾਹਣਾਂ ਦੇ ਵਿੱਚੋਂ, ਖੇਤਾਂ ਦੇ ਵਿੱਚੋਂ ਰੇਤਾ ਪਾਸੇ ਖਿੱਚਣਾ ਹੋਇਆ, ਜਦੋਂ ਕਿਸੇ ਘਰੇ ਸਿਲੰਡਰ ਨਾ ਹੋਇਆ, ਕਿਸੇ ਦਾ ਬਿਜਲੀ ਦੀ ਸਾਰੀ ਫਿਟਿੰਗ ਸੜ ਗਈ ਹੋਈ, ਜਦੋਂ ਕਿਸੇ ਦਾ ਪੂਰੇ ਦਾ ਪੂਰਾ ਘਰ ਦਾ ਆਟਾ ਬਰਬਾਦ ਹੋ ਗਿਆ, ਕਿਸੇ ਵਪਾਰੀ ਦਾ ਕਰਿਆਨੇ ਦੀ ਸਾਰੀ ਦੁਕਾਨ ਬਰਬਾਦ ਹੋ ਗਈ, ਜਿਹਦਾ ਘਰ ਟੁੱਟ ਗਿਆ, ਕਰੋੜਾਂ ਦੀਆਂ, ਲੱਖਾਂ ਦੀਆਂ, ਹਜ਼ਾਰਾਂ ਦੇ ਘਰ, ਕੋਠੀਆਂ, ਮਕਾਨ ਬਰਬਾਦ ਹੋ ਗਏ, ਟਰੈਕਟਰ, ਮੋਟਰਸਾਈਕਲ ਗੁੰਮ ਹੋ ਗਏ, ਮੱਝਾਂ ਗਾਵਾਂ ਰੁੜ ਗਈਆਂ, ਉਦੋਂ ਜ਼ਿਆਦਾ ਜ਼ਰੂਰਤ ਪੈਣੀ ਹੈ। ਸੋ ਮੇਰਾ ਨਿੱਜੀ ਵਿਚਾਰ ਹੈ ਕਿ ਹੁਣ ਥੋੜ੍ਹਾ ਜਿਹਾ ਸੰਕੋਚ ਕਰਕੇ ਨਜਾਇਜ਼ ਫਾਲਤੂ ਸਿੱਟਣ ਦੀ ਬਜਾਏ ਉਸ ਟਾਈਮ 'ਤੇ ਆਪਾਂ ਮਦਦ ਕਰੀਏ ਤਾਂ ਕਿ ਉਹਨਾਂ ਦੀ ਜ਼ਿੰਦਗੀ ਲੀਹ 'ਤੇ ਲਿਆ ਸਕੀਏ। ਕਿਉਂਕਿ ਸਾਨੂੰ ਮੰਨਣਾ ਪੈਣਾ ਕਿ ਅੱਜ ਦੇ ਜਿਹੜੇ ਪਛੜ ਗਏ, ਉਹਨਾਂ ਦੇ ਜ਼ਿੰਦਗੀ ਲੀਹ 'ਤੇ ਆਉਣ 'ਤੇ ਬੜਾ ਟਾਈਮ ਲੱਗ ਜਾਣਾ। ਜਿਵੇਂ ਅਕਸਰ ਪੁਰਾਣੇ ਬਜ਼ੁਰਗ ਕਹਿੰਦੇ ਸੀ, ਘੜੀ ਦਾ ਖੁੱਸਿਆ ਵਰਿਆਂ ਸਾਲਾਂ 'ਤੇ ਪੈ ਜਾਂਦਾ। ਉਹ ਹਾਲਾਤ ਬਣ ਜਾਣੇ ਆ ਲੋਕਾਂ ਨੂੰ ਕਾਮਯਾਬ ਹੁੰਦਿਆਂ, ਘਰ ਬਾਰ ਤਿਆਰ ਕਰਦਿਆਂ। ਸੋ ਇਸ ਵਾਸਤੇ ਇਹਨਾਂ ਚੀਜ਼ਾਂ ਨੂੰ ਵਿਚਾਰਿਆ ਜ਼ਰੂਰ ਜਾਵੇ। ਜਿਹੜੇ ਦਾਨੀ ਵੀਰ ਨਗਰ ਰਾਸ਼ਨ ਲੈ ਕੇ ਜਾਂ ਹੋਰ ਮਾਲੀ ਸਹਾਇਤਾ ਲੈ ਕੇ ਜਾ ਰਹੇ ਨੇ। ਗੱਲ ਚੰਗੀ ਲੱਗੀ, ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ।